ਸਤਿ ਸ਼੍ਰੀ ਅਕਾਲ ਜੀ, Punjab di mitti channel ਤੇ ਸਵਾਗਤ ਹੈ। ਆਪਾਂ ਪਾ ਰਹੇ ਹਾਂ ਜੀ ਮਿਰਚਾਂ ਦਾ ਅਚਾਰ। ਇਹ ਆਪਾਂ ਮਿਰਚਾਂ ਲਈਆਂ ਜੀ ਤੇ ਇਹਨਾਂ ਨੂੰ ਆਪਾਂ ਧੋ ਕੇ ਸੁਕਾ ਲਿਆ ਇਸ ਤਰ੍ਹਾਂ ਪਾ ਕੇ। ਤੇ ਸੁਕਾਉਣ ਤੋਂ ਬਾਅਦ ਜਦੋਂ ਚੰਗੀ ਤਰ੍ਹਾਂ ਸੁੱਕ ਗਈਆਂ, ਇਹ ਪਾਣੀ ਸੁੱਕ ਗਿਆ, ਯਾਨੀ ਕਿ ਮਿਰਚਾਂ ਨਹੀਂ ਸੁਕਾਉਣੀਆਂ, ਪਾਣੀ ਸੁੱਕ ਗਿਆ। ਤੇ ਉਸ ਤੋਂ ਬਾਅਦ ਇਹਨਾਂ ਦੀ ਆਪਾਂ ਜਿਹੜੀਆਂ ਡੰਡੀਆਂ ਉਹ ਤੋੜ ਦਾਂਗੇ ਜੀ ਇਸ ਤਰ੍ਹਾਂ। ਤੇ ਆ ਦੇਖੋ, ਜਿੰਨਾ ਮਾੜੀ ਜਿਹੀ ਵੀ ਮਿਰਚ ਖਰਾਬ ਹੈ ਤਾਂ ਆਪਾਂ ਉਹ ਨਹੀਂ ਲਈ, ਕਿਉਂਕਿ ਇਹ ਸਾਰੇ ਅਚਾਰ ਨੂੰ ਖਰਾਬ ਕਰ ਦਿੰਦੀ ਹੈ ਜੀ। ਤੇ ਇਹਨਾਂ ਦੀ ਜਦੋਂ ਆਪਾਂ ਕਟਿੰਗ ਕਰਦੇ ਹਾਂ ਤਾਂ ਇਹੀ ਚੀਜ਼ ਦਾ ਧਿਆਨ ਰੱਖਣਾ ਹੁੰਦਾ, ਫਿਰ ਜਿਹੜਾ ਆਪਣਾ ਮਿਰਚਾਂ ਦਾ ਅਚਾਰ ਹੈ ਜੀ ਉਹ ਖਰਾਬ ਨਹੀਂ ਹੁੰਦਾ। ਤੇ ਆਹ ਦੇਖੋ, ਆਪਾਂ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਚੀਰ ਪਾ ਲੈਣਾ, ਕਿਉਂਕਿ ਮਿਰਚਾਂ ਬਹੁਤ ਜ਼ਿਆਦਾ ਲੰਮੀਆਂ ਜੀ। ਇਹਨਾਂ ਦੇ ਆਪਾਂ ਦੋ ਦੋ ਪੀਸ, ਜੇ ਬਹੁਤ ਜ਼ਿਆਦਾ ਲੰਮੀ ਹੈ ਉਹਦੇ ਤਿੰਨ ਪੀਸ ਹਨ, ਤਿੰਨ ਤਿੰਨ ਪੀਸ ਕਰਕੇ ਤੇ ਆਪਾਂ ਇਹਨਾਂ ਦਾ ਅਚਾਰ ਬਣਾਵਾਂਗੇ। ਤੇ ਆਪਣੇ ਨਾਲ ਅੱਗੇ ਵੀਡੀਓ 'ਚ ਬਣੇ ਰਹੋ। ਇਹ ਅਚਾਰ ਜਾਣਾ ਜੀ ਆਪਣਾ ਬਾਹਰ ਬੱਚਿਆਂ ਵਾਸਤੇ, ਬੱਚਿਆਂ ਵਾਸਤੇ ਅਚਾਰ ਬਣਾ ਰਹੇ ਹਾਂ ਉਹਨਾਂ ਦੀ ਫਰਮਾਇਸ਼ ਤੇ। ਤੇ ਹੁਣ ਆਪਾਂ ਇਹਨਾਂ ਦੀ ਕਟਿੰਗ ਕਰ ਲਈਏ ਜੀ, ਫਿਰ ਮੈਂ ਤੁਹਾਨੂੰ ਅੱਗੇ ਦਿਖਾਉਣੀ ਆ। ਲਓ ਜੀ, ਦੇਖੋ, ਆਪਾਂ ਮਿਰਚਾਂ ਨੂੰ ਚੀਰ ਕੇ ਫਿਰ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਚਿਰ ਗੱਟੇ ਤੇ ਪਾਤਾ ਸੁੱਕਣ ਲਈ, ਜਿਹੜਾ ਇਹਨਾਂ 'ਚੋਂ ਕੋਈ ਮੋਇਸਚਰ ਹੁੰਦਾ ਉਹ ਸਾਰਾ ਠੀਕ ਹੋ ਜਾਊਗਾ। ਤੇ ਬਸ ਆਪਾਂ ਹੁਣ ਕਰਦੇ ਹਾਂ ਅਚਾਰ ਪਾਉਣ ਲਈ ਮਸਾਲੇ ਤਿਆਰ। ਬਸ ਮਿਰਚਾਂ ਦੇ ਵਿੱਚ ਕੋਈ ਵੀ ਦੇਖੋ ਜੀ, ਜਿਹੜੀਆਂ ਮੁੜੀਆਂ ਜਿਹੀਆਂ ਹੁੰਦੀਆਂ, ਇੱਥੇ ਕੋਈ ਕਾਲਾ ਜਿਹਾ ਲੱਗਿਆ ਹੁੰਦਾ, ਕੁਛ ਵੀ ਨਹੀਂ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਮਿਰਚਾਂ 'ਚ। ਪੂਰੀਆਂ ਸਾਫ਼-ਸਾਫ਼ ਮਿਰਚਾਂ ਲਈਆਂ ਆਪਾਂ, ਬਾਕੀ ਸਾਰਾ ਕੁਛ ਵਿੱਚੋਂ ਕੱਢਤਾ, ਗਲੀਆਂ ਸੜੀਆਂ ਸਭ ਕੱਢਤੀਆਂ। ਮਿਰਚਾਂ ਅਚਾਰ ਵਾਲੀਆਂ ਆ ਹੀ ਨਹੀਂ ਰਹੀਆਂ ਜੀ ਬਾਜ਼ਾਰ 'ਚ, ਪਰ ਆਪਾਂ ਬੱਚਿਆਂ ਨੂੰ ਪਾਉਣਾ ਸੀਗਾ, ਫਿਰ ਲੈ ਕੇ ਆਉਣਾ ਸੀ ਅਚਾਰ ਤਾਂ ਜੀ ਮਿਰਚਾਂ ਤਾਂ। ਤੇ ਕਈਆਂ ਨੂੰ ਮਿਰਚਾਂ ਦੇ ਅਚਾਰ ਪਾਉਣ ਲਈ ਮਿਰਚਾਂ ਦੀ ਪਰਖ ਨਹੀਂ ਹੁੰਦੀ। ਮਿਰਚਾਂ ਦਾ ਜਿਹੜਾ ਅਚਾਰ ਹੈ ਉਹ ਇਸ ਤਰ੍ਹਾਂ, ਮਤਲਬ ਮਿਰਚ ਤੁਹਾਨੂੰ ਮੈਂ ਦਿਖਾਉਣੀ, ਜਿਵੇਂ ਆਹ ਦੇਖੋ, ਇਸ ਤਰ੍ਹਾਂ ਦੀ ਮਿਰਚ ਹੁੰਦੀ ਹੈ ਜੀ। ਆਹ ਦੇਖੋ, ਪਤਲੀ ਲੰਮੀ ਤੇ ਇਸ ਤਰ੍ਹਾਂ ਦਾ ਕਲਰ ਹੁੰਦਾ। ਇੱਕ ਬਹੁਤ ਮੋਟੀਆਂ ਮੋਟੀਆਂ ਮਿਰਚਾਂ ਆਉਂਦੀਆਂ ਨੇ, ਹਰੀਆਂ ਹਰੇ ਰੰਗ ਦੀਆਂ ਹੁੰਦੀਆਂ, ਇਸ ਤਰ੍ਹਾਂ ਦੇ ਕਲਰ ਦੀਆਂ ਹੁੰਦੀਆਂ, ਉਹਨਾਂ ਦਾ ਅਚਾਰ ਹੈ ਜਿਹੜਾ ਜੀ ਛੇਤੀ ਖਰਾਬ ਹੋ ਜਾਂਦਾ। ਉਹ ਮਿਰਚਾਂ ਦਾ ਅਚਾਰ ਨਾ ਪਾਇਆ ਕਰੋ। ਤੇ ਵੈਸੇ ਵੀ ਉਹ ਟੇਸਟੀ ਵੀ ਨਹੀਂ ਹੁੰਦੀਆਂ, ਕਰਾਰੀਆਂ ਵੀ ਨਹੀਂ ਹੁੰਦੀਆਂ। ਇਹ ਮਿਰਚਾਂ ਦਾ ਜਿਹੜੀਆਂ ਹੈਗੀਆਂ, ਇਹਨਾਂ ਦਾ ਅਚਾਰ ਹੈ ਜਿਹੜਾ ਕਰਾਰਾ ਬਣਦਾ। ਤੇ ਅੱਗੇ ਚਲੋ ਆਪਾਂ ਤੁਹਾਨੂੰ ਦੱਸਦੇ ਹਾਂ ਮਿਰਚਾਂ ਦਾ ਅਚਾਰ ਪਾਉਣ ਦੀ ਵਿਧੀ। ਇਹ ਆਪਾਂ ਲਈ ਜੀ ਸੌਂਫ। ਸੌਂਫ ਨੂੰ ਆਪਾਂ ਮਾੜਾ ਜਿਹਾ ਰੋਸਟ ਕਰ ਲਿਆ ਸੀ ਸੁੱਕਾ ਹੀ ਕੜਾਹੀ 'ਚ, ਬਸ ਨਮੀ ਜਿਹੀ ਖਤਮ ਕਰ ਲਈ ਸੀ। ਹੁਣ ਇਹਨੂੰ ਮੈਂ ਥੋੜ੍ਹਾ ਜਿਹਾ ਬਰੀਕ ਕਰ ਲੂੰਗੀ, ਬਾਹਲਾ ਬਰੀਕ ਨਹੀਂ ਕਰਦੀ ਹੁੰਦੀ ਮੈਂ ਅਚਾਰ 'ਚ ਮਸਾਲੇ ਨੂੰ, ਤੇ ਥੋੜ੍ਹਾ ਜਿਹਾ ਬਰੀਕ ਕਰੂੰਗੀ। ਤੇ ਇਹ ਆਪਾਂ ਲਈ ਹੈ ਜੀ ਰਾਈ। ਰਾਈ ਨੂੰ ਵੀ ਮੈਂ ਥੋੜ੍ਹਾ ਜਿਹਾ ਤੜਕ ਲਿਆ ਸੀਗਾ, ਫਿਰ ਇਕੱਲਾ ਸੁੱਕਾ ਰੋਸਟ ਕਰ ਲਿਆ ਸੀ ਥੋੜ੍ਹਾ ਜਿਹਾ। ਤੇ ਇਹ ਆਪਾਂ ਲਏ ਜੀ ਮੇਥੇ। ਮੇਥਿਆਂ ਨੂੰ ਆਪਾਂ ਇਸੇ ਤਰ੍ਹਾਂ ਹੀ ਪਾਵਾਂਗੇ।
ਤੇ ਇਹ ਮੇਰੇ ਕੋਲ ਹੈਗੇ ਜੀ ਕਲੌਂਜੀ, ਕਲੌਂਜੀ ਪਾਵਾਂਗੇ ਤੇ ਇੱਕ ਆਪਾਂ ਪਾਵਾਂਗੇ ਸਾਬਤ ਧਨੀਆ। ਸਾਬਤ ਧਨੀਏ ਨੂੰ ਵੀ ਆਪਾਂ ਕੁਛ ਨਹੀਂ ਕਰਦੇ ਜੀ, ਇਹ ਹੈ ਸਾਬਤ ਧਨੀਆ। ਸਾਬਤ ਧਨੀਏ ਨੂੰ ਵੀ ਕੁਛ ਨਹੀਂ ਕਰਦੇ, ਬਸ ਇਸੇ ਤਰ੍ਹਾਂ ਹੀ ਇਹਨਾਂ ਨੂੰ ਦਰੜ ਫਰੜ ਕਰਕੇ ਮਿਕਸੀ 'ਚ। ਹੁਣ ਆਪਾਂ ਪਾਉਂਦੇ ਹਾਂ ਮਿਕਸੀ 'ਚ ਇਹਨਾਂ ਨੂੰ ਤੇ ਇਹਨਾਂ ਦਾ ਪੇਸਟ ਉਹ ਬਣਾ ਲੈਂਦੇ ਮਿਕਸਚਰ। ਤੇ ਆਪਾਂ ਇੱਧਰ ਜੀ ਤੇਲ ਆ ਜਿਹੜਾ ਉਹ ਇੰਨਾ ਕੁ ਹੈ, ਡੇਢ ਕਿੱਲੋ ਮਿਰਚਾਂ ਸੀ ਤੇ ਉਹਦੇ 'ਚ ਆਪਾਂ ਇੰਨਾ ਕੁ ਤੇਲ ਪਾਵਾਂਗੇ। ਇਹ ਤੇਲ ਮੈਂ ਗਰਮ ਕਰਕੇ ਠੰਡਾ ਕਰ ਲਿਆ। ਤੇਲ ਨੂੰ ਮੈਂ ਕਦੇ ਵੀ ਉੱਪਰੋਂ ਨਹੀਂ ਪਾਉਂਦੀ ਹੁੰਦੀ ਅਚਾਰ 'ਚ, ਸਿਰਫ ਆਪਾਂ ਤੇਲ ਓਨਾ ਕੁ ਹੀ ਵਰਤਾਂਗੇ ਜਿੰਨਾ ਕੁ ਆਪਣਾ ਮਿਰਚਾਂ 'ਚ ਪੂਰਾ ਬਣ ਜੇ, ਬਸ ਮਿਕਸ ਹੋ ਜੇ ਜੀ, ਸੁੱਕਾ ਜਿਹਾ ਨਾ ਰਵੇ ਮਸਾਲਾ। ਜਿਹੜਾ ਮੇਰਾ ਮਿਰਚਾਂ ਦਾ ਅਚਾਰ ਹੁੰਦਾ ਨਾ ਜਮਾਂ ਸੁੱਕਾ ਸੁੱਕਾ ਹੁੰਦਾ, ਪਾਣੀ ਪੂਣੀ ਕੁਛ ਨਹੀਂ ਨਿਕਲਦਾ ਉਹਨਾਂ 'ਚੋਂ। ਨਾਲੇ ਆਪਾਂ ਨੂਣ ਲਾ ਕੇ ਪਹਿਲਾਂ ਮਿਰਚਾਂ ਨੂੰ ਨਹੀਂ ਸੁਕਾਉਂਦੇ। ਕਈ ਲੋਕ ਨੂਣ ਪਾ ਕੇ ਰੱਖ ਦਿੰਦੇ ਵੀ ਪਾਣੀ ਛੱਡ ਜਾਣਗੀਆਂ ਮਿਰਚਾਂ, ਫਿਰ ਉਹ ਖਰਾਬ ਹੋ ਜਾਂਦਾ ਮੇਰਾ ਤਾਂ, ਮੈਂ ਤਾਂ ਉਸ ਤਰ੍ਹਾਂ ਨਹੀਂ ਬਣਾਉਂਦੀ। ਆਹ ਦੇਖੋ ਆਪਾਂ ਇੱਧਰ ਪਹਿਲਾਂ ਜਿਹੜਾ ਅਚਾਰ ਬਣਾਇਆ ਸੀਗਾ ਤੇ ਬਿਲਕੁਲ ਐਂ ਪਿਆ, ਦੇਖੋ ਇੰਨਾ ਕੁ ਰਹਿ ਗਿਆ ਇਹ। ਆਪਾਂ ਤਾਂ ਚਲੋ ਫੇਰ ਪਾ ਲਾਂਗੇ ਜੀ, ਬੱਚਿਆਂ ਨੂੰ ਪਾ ਕੇ ਆਪਾਂ ਭੇਜ ਦਈਏ। ਲਓ ਜੀ, ਮੈਂ ਮਸਾਲੇ ਕਰ ਲਾਂ ਹੁਣ ਮਿਕਸੀ 'ਚ। ਲਓ ਜੀ, ਆਪਾਂ ਪਾ ਲਏ ਮਸਾਲੇ, ਸਾਬਤ ਧਨੀਆ। ਆ ਦੇਖੋ ਬਸ ਇੰਨਾ ਕੁ ਮੈਂ ਪੀਹਨੀ ਹੁੰਦੀ, ਬਾਹਲਾ ਨਹੀਂ, ਦੋ ਦੋ ਫਾੜੀਆਂ ਹੋ ਗਈਆਂ। ਆਹ ਸੌਂਫ ਹੈ ਜੀ, ਸੌਂਫ ਨੂੰ ਵੀ ਬਸ ਇਸ ਤਰ੍ਹਾਂ ਕਰ ਲਿਆ। ਤੇ ਇਹ ਕਲੌਂਜੀ ਹੈ, ਇਹ ਮੇਥੇ ਹੈ, ਇਹ ਰਾਈ ਹੈ। ਰਾਈ ਆਪਾਂ ਵੱਧ ਪਾਉਂਦੇ ਹਾਂ ਮਿਰਚਾਂ ਦੇ ਅਚਾਰ 'ਚ। ਰਾਈ ਮੈਨੂੰ ਲੋੜ ਲੱਗੀ ਤਾਂ ਮੈਂ ਹੋਰ ਪਾ ਲੂੰਗੀ। ਮੇਥੇ ਤੇ ਕਲੌਂਜੀ ਆਪਾਂ ਥੋੜ੍ਹੀ ਥੋੜ੍ਹੀ ਪਾਈ ਹੈ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਨਮਕ ਤੇ ਹਲਦੀ, ਦੋ ਮਸਾਲੇ ਉਹ ਪਾ ਕੇ ਫਿਰ ਆਪਾਂ ਸਰ੍ਹੋਂ ਦੇ ਤੇਲ ਨਾਲ ਇਹਨੂੰ ਕਰਾਂਗੇ ਮਿਕਸ। ਚਲੋ ਜੀ, ਅੱਗੇ ਦਿਖਾਉਂਦੇ ਆਪਾਂ। ਲਓ ਜੀ, ਆਪਾਂ ਹਲਦੀ ਤੇ ਨਮਕ ਅੰਦਾਜ਼ੇ ਨਾਲ ਪਾ ਲਈ। ਹੁਣ ਆਪਾਂ ਇਹਨਾਂ ਨੂੰ ਕਰ ਲਾਂਗੇ ਮਿਕਸ, ਫਿਰ ਪਾਵਾਂਗੇ ਤੇਲ। ਜਿਨ੍ਹਾਂ ਨੂੰ ਇਸ ਤਰ੍ਹਾਂ ਥੋੜ੍ਹਾ ਜਿਹਾ ਮਸਾਲਾ ਖੜ੍ਹਾ ਖੜ੍ਹਾ ਨਹੀਂ ਵਧੀਆ ਲੱਗਦਾ ਜੀ ਤਾਂ ਬਰੀਕ ਕਰ ਸਕਦੇ ਹੋ, ਪਰ ਆਪਾਂ ਨੂੰ ਇੰਨਾ ਵਧੀਆ ਲੱਗਦਾ ਤਾਂ ਕਰਕੇ ਮੈਂ ਇਸ ਤਰ੍ਹਾਂ ਹੀ ਪਾਉਂਦੀ ਹਾਂ। ਲਓ ਜੀ, ਆਪਣਾ ਮਸਾਲਾ ਹੋ ਗਿਆ ਰੈਡੀ। ਤੇ ਹੁਣ ਆਪਾਂ ਮਿਰਚਾਂ 'ਚ ਭਰਦੇ ਹਾਂ, ਪੂਰੀਆਂ ਖੋਲ੍ਹ ਖੋਲ੍ਹ ਕੇ ਮਿਰਚਾਂ ਇਹਨਾਂ 'ਚ ਆਪਾਂ ਭਰ ਦਾਂਗੇ, ਠੀਕ ਹੈ। ਲਓ ਜੀ, ਆਪਣਾ ਅਚਾਰ ਆਪਾਂ ਪਾਤਾ, ਡੱਬਾ ਕਰਤਾ ਪੈਕ। ਹੁਣ ਪੈਕਿੰਗ ਕਰਕੇ ਤੇ ਆਪਾਂ ਭੇਜ ਦਾਂਗੇ। ਵੀਡੀਓ ਸਾਡੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।